ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਪਿਆਰੀ ਸਾਹਿਬ ਜੀ, ਮੇਰਾ ਨਾਮ ਮਨਜੀਤ ਸਿੰਘ ਆ, ਪਿੰਡ ਮੇਰਾ ਕੰਗ ਵਾ, ਜ਼ਿਲ੍ਹਾ ਤਰਨਤਾਰਨ ਵਾ। ਵੇਖੋ ਜੀ, ਸਾਡੇ ਗਰੀਬਾਂ ਦੀ ਕਾਹਦੀ ਛੁੱਟੀ ਆ? ਅਸੀਂ ਵੇਖੋ 7 ਵਜੇ ਤੋਂ ਆਣ ਕੇ ਇੱਥੇ ਖਲੋਤੇ ਰਹਿੰਦੇ ਆ ਤੇ ਕੋਈ ਕੰਮ ਤੇ ਸਾਨੂੰ ਖੜਦਾ ਨਹੀਂ ਆ, ਕੰਮ ਤੇ ਖੜਦਾ ਨਹੀਂ ਆ। ਤੇ ਜੇ ਇਹ ਦੂਜੀਆਂ ਸਰਕਾਰਾਂ ਲੇਬਰ ਕੋਡ 'ਚ ਪੈਸੇ ਪਾਉਂਦੀਆਂ ਸੀ, ਇਹਨੇ ਕੋਈ ਲੇਬਰ ਕੋਡ ਦੇ ਵਿੱਚ ਪੈਸਾ ਨਹੀਂ ਪਾਇਆ, ਨਾ ਕਿ ਬੱਚਿਆਂ ਨੂੰ ਕੁਛ ਦੇ ਰਿਹਾ। ਇਹ ਝੂਠ ਮਾਰ ਕੇ ਵਾਅਦੇ ਨਾਲ ਬਣ ਗਿਆ ਵੀ ਮੈਂ ਐ ਕਰ ਦੂੰ, ਜੋ ਕਰ ਦੂੰਗਾ। ਇਹਨੇ ਕੁਛ ਨਹੀਂ ਖਾਤਿਆਂ ਦੇ ਵਿੱਚ ਪਾਇਆ, ਨਾ ਕਿਸੇ ਨੂੰ ਗਰੀਬ ਨੂੰ ਸਾਈਕਲ ਹੀ ਦਿੱਤੇ ਆ। ਇਹ ਬਾਦਲ ਹੁਣੀ ਤੇ ਆਹ ਕਾਂਗਰਸ ਜਿਹੜੀ ਇਹ ਸਾਈਕਲ ਦਿੰਦੀ ਸੀ ਸਕੂਲਾਂ ਦੇ ਵਿੱਚ, ਇਹਨੇ ਕੁਛ ਨਹੀਂ ਦਿੱਤਾ। 30 ਕਿਲੋ ਕਣਕ ਮਿਲਦੀ ਗਰੀਬ ਨੂੰ, ਉਹ ਵੀ ਇਹਨੇ ਨਹੀਂ ਦਿੱਤੀ। ਇਹ ਇਹਨੇ 5 ਕਿਲੋ ਦੇ ਦਿੱਤੀ, 5 ਕਿਲੋ ਤੇ ਮੈਂ ਇਕੱਲਾ ਹੀ ਖਾ ਸਕਦਾ। ਲਿਆ ਖਾਈ ਜਾਂਦੇ ਆ। ਉਹ ਗੱਲ 5 ਕਿਲੋ ਜਿਹੜੀ ਇਹਨੇ ਕਣਕ ਦਿੱਤੀ ਆ ਨਾ, ਇਹ 5 ਕਿਲੋ ਕਣਕ ਭਾਵੇਂ ਨਾ ਹੀ ਸਾਨੂੰ ਦੇਵੇ, ਸਾਨੂੰ ਇਹਦੀ ਕਣਕ ਦੀ ਲੋੜ ਨਹੀਂ। ਇਹਨੇ ਪਹਿਲਾਂ ਵਾਅਦਾ ਕੀਤਾ ਲੋਕਾਂ ਨਾਲ ਵੀ ਮੈਂ ਐ ਕਰੂੰਗਾ, ਜੋ ਕਰ ਦੂੰਗਾ। ਇਹ ਝੂਠ ਮਾਰ ਕੇ ਰਾਜ ਤੇ ਬਹਿ ਗਿਆ। ਇਹ ਕੋਈ ਝੂਠ ਦਾ ਪਲੰਦਾ ਏ, ਇਹ ਕੁਛ ਨਹੀਂ ਜੋ ਕਰਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜਿਹੜਾ ਅੱਜ ਮਜ਼ਦੂਰ ਦਿਵਸ ਜਿਹੜਾ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦਾ?
ਦੇਖੋ ਜੀ, ਸਾਡੀ ਗਰੀਬਾਂ ਦੀ ਕੋਈ ਛੁੱਟੀ ਨਹੀਂ। ਸਾਡੇ ਤੇ ਨਿਆਣੇ ਭੁੱਖੇ ਆ, ਨਿਆਣੇ ਭੁੱਖੇ ਆ, ਸਾਡੀ ਗਰੀਬਾਂ ਦੀ ਕੋਈ ਛੁੱਟੀ ਨਹੀਂ ਗੀ। ਚੁੱਲ੍ਹਾ ਬਾਲਾਂਗੇ। ਵੇਖੋ ਜੀ, ਉੱਠਦੇ ਆ ਚੁੱਲ੍ਹਾ 500-600 ਰੁਪਈਆ ਮੰਗਦਾ, ਪਹਿਲਾਂ ਚਾਹ ਬਣਾਈ ਦੀ ਆ, ਮੁੜ ਕੇ ਸਬਜ਼ੀ ਧਰੀ ਦੀ ਆ, ਮੁੜ ਕੇ ਨਿਆਣਿਆਂ ਨੂੰ ਖਵਾਈ ਦਾ। ਹੁਣ ਗੈਸ ਵੀ ਇੰਨਾ ਮਹਿੰਗਾ ਹੋ ਗਿਆ ਜਿਹਦਾ ਕੋਈ ਹਿਸਾਬ ਨਹੀਂ ਹੈ। ਇਹ ਝੂਠ ਮਾਰੀ ਜਾਂਦਾ ਹਰ ਇੱਕ ਗੱਲ ਤੇ, ਹਰ ਇੱਕ ਗੱਲ ਤੇ ਝੂਠ ਮਾਰੀ। ਕਿਸੇ ਦੇ ਖਾਤੇ ਦੇ ਵਿੱਚ ਪੈਸਾ ਵੀ ਨਹੀਂ ਪਾਇਆ ਇਹਨੇ ਲੇਬਰ ਕੋਡ ਦਾ। ਜਿਨ੍ਹਾਂ ਦੀਆਂ ਕਾਪੀਆਂ ਬਣੀਆਂ, ਉਹਨਾਂ ਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਪਾਇਆ। ਜੇ ਪਿੰਡਾਂ ਦੇ ਵਿੱਚ ਕੰਮ ਚੱਲਦੇ ਆ ਨਰੇਗਾ ਸਕੀਮ ਦੇ, ਉਹ ਵੀ ਬੰਦ ਕਰੀ ਜਾਂਦਾ ਏ। ਇਹ ਭਗਵੰਤ ਮਾਨ ਇਹ ਚੰਗਾ ਨਹੀਂ ਗਾ। ਇਹਨੇ ਵਾਅਦਾ, ਇਹਨੇ ਫੇਰ ਝੂਠ ਮਾਰ ਕੇ ਤੁਹਾਡੇ ਕੋਲ ਵੋਟਾਂ ਲੈ ਲੈਣੀਆਂ ਜੋ। ਅਗਲੇ ਸਾਲ ਨੂੰ ਫੇਰ ਇਹਨੇ ਵੋਟਾਂ ਝੂਠ ਮਾਰ ਕੇ ਲੈ ਲੈਣੀਆਂ ਜੋ। ਇਹਨੇ ਕੁੱਖ ਨਹੀਂ ਜੋ ਤੁਹਾਨੂੰ ਦੇਣਾ, ਇਹ ਵਾਅਦੇ ਕਰਕੇ ਮੁੱਕਰ ਗਿਆ ਜੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦੇਵ ਸਿੰਘ।
ਅੱਜ ਜਿਹੜਾ ਦੇਸ਼ ਭਰ ਦੇ ਵਿੱਚ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਵਾ, ਉਸ ਸੰਬੰਧੀ ਕੀ ਕਹਿਣਾ ਚਾਹੋਗੇ?
ਵੇਖੋ ਜੀ, ਮਜ਼ਦੂਰ ਜਿਹੜਾ ਦਿਵਸ ਮਨਾਇਆ ਜਾ ਰਿਹਾ ਵਾ, ਉਹ ਤੇ ਅਮੀਰਾਂ ਲਈ ਮਨਾਇਆ ਜਾ ਰਿਹਾ। ਜਿਹੜੇ ਗਰੀਬ ਆ, ਤੁਹਾਡੇ ਸਾਹਮਣੇ ਆ, ਵੇਖੋ, ਮਜ਼ਦੂਰ ਹਰ ਵਰਗ ਦੇ ਵਿੱਚ, ਇਹ ਨਹੀਂ ਇਕੱਲਾ ਤਰਨਤਾਰਨ ਸ਼ਹਿਰ ਦੇ ਵਿੱਚ, ਜਿੱਥੇ ਜਿੱਥੇ ਵੀ ਸ਼ਹਿਰ ਦੇ ਵਿੱਚ ਅੱਡੇ ਬਣੇ ਮਜ਼ਦੂਰਾਂ ਦੇ, ਸਾਰੇ ਅੱਜ ਦਿਹਾੜੀ ਜਿਹੜੇ ਉਹ ਕਰਨ ਲਾਉਣ ਲਈ ਆਏ ਆ ਤੇ ਖੜੇ ਹੋਏ ਆਪਣੀ ਰੋਟੀ ਕਮਾਉਣ ਲਈ।
ਕੀ ਕਾਰਨ ਕੀ ਹੈ?
ਛੁੱਟੀ ਹੁੰਦੀ ਹੈ ਅੱਜ ਜਿਹੜੇ ਕੰਮਾਂ ਕਾਰਾਂ ਤੇ ਨਿਕਲੇ ਹੋਏ ਆ, ਕੀ ਕਹਿਣਾ ਜੀ?
ਸਾਡੇ ਜਿਹੜੇ ਅਸੀਂ ਤੇ ਉਹ ਲੋਕ ਆ ਜਿਨ੍ਹਾਂ ਨੇ ਰੋਜ਼ ਕਰਕੇ ਤੇ ਰੋਜ਼ ਖਾਣਾ, ਠੀਕ ਹੈ ਜੀ। ਜੇ ਅਸੀਂ ਅੱਜ ਛੁੱਟੀ ਕਰਦੇ ਆਂ ਤੇ ਸਾਡੇ ਘਰ ਦਾ ਜਿਹੜਾ ਚੁੱਲ੍ਹਾ ਵਾ ਉਹ ਮੂਧਾ ਹੋ ਜਾਂਦਾ। ਸਰਕਾਰ ਜਦੋਂ ਆਈ ਸੀਗੀ ਆਮ ਆਦਮੀ ਪਾਰਟੀ ਦੀ ਜਾਂ ਹੋਰ ਸਰਕਾਰਾਂ ਆਈਆਂ ਤੇ ਉਹ ਸਿਰਫ ਮਜ਼ਦੂਰਾਂ ਦੇ ਉੱਤੇ ਇੱਕ ਰਾਜਨੀਤੀਆਂ ਖੇਡ ਕੇ ਬਹਿ ਗਈਆਂ। ਤੇ ਸਾਨੂੰ ਇਹੋ ਗੱਲ ਕਹਿੰਦੇ ਆ ਕਿ ਜਦੋਂ ਆਉਂਦੀਆਂ ਤੇ ਅਸੀਂ ਮਜ਼ਦੂਰਾਂ ਲਈ ਬੜਾ ਕੁਝ ਕਰਾਂਗੇ। ਤੁਸੀਂ ਬਜਟ ਪਾਸ ਵੇਖ ਲਓ, ਕਦੀ ਮਜ਼ਦੂਰ ਦਾ ਨਾਂ ਤੱਕ ਨਹੀਂ ਇਹਨਾਂ ਨੇ ਲਿਆ। ਤੇ ਜਦੋਂ ਸਰਕਾਰਾਂ ਬਣਾਉਣੀਆਂ ਤੇ ਸਿਰਫ ਮਜ਼ਦੂਰ ਦੇ ਨਾਂ ਤੇ ਬਣਾਉਂਦੀਆਂ। ਉਹਨਾਂ ਦੇ ਵਿੱਚ ਮੁੜ ਕੇ ਫਿਰ ਵਰਗ ਵੀ ਚੁਣ ਲੈਂਦੇ ਨੇ, ਕੋਈ ਐਸਸੀ ਵਰਗ ਆ ਗਿਆ, ਕੋਈ ਬੀਸੀ ਆ ਗਿਆ, ਕੋਈ ਜਨਰਲ ਆ ਗਿਆ। ਤੇ ਸਿਰਫ ਤੇ ਸਿਰਫ ਇਹ ਮਜ਼ਦੂਰਾਂ ਲਈ ਇੱਕ ਇਹ ਸਰਕਾਰਾਂ ਜਿਹੜੀਆਂ ਬਣਾਉਂਦੀਆਂ ਬਣਦੀਆਂ ਆਈਆਂ ਤੇ ਇਹਨਾਂ ਨੇ ਗਰੀਬਾਂ ਬਾਰੇ ਕਦੀ ਕੁਝ ਨਹੀਂ ਸੋਚਿਆ। ਜੇ ਅੱਜ ਛੁੱਟੀ ਦੀ ਗੱਲ ਕਰ ਲਈਏ ਤੇ ਛੁੱਟੀ ਜਿਹੜੀ ਆ ਅੱਜ ਉਹ ਅਮੀਰਾਂ ਲਈ, ਜਿਹੜੇ ਲੋਕ ਬੈਂਕਾਂ ਦੇ ਵਿੱਚ ਆ, ਸਕੂਲਾਂ ਦੇ ਵਿੱਚ ਆ ਤੇ ਜਾਂ ਹੋਰ ਵੀ ਸਰਕਾਰੀ ਜਿਹੜੇ ਅਹੁਦੇ ਆ, ਜਿਨ੍ਹਾਂ ਦੀ ਇਹ 1500 ਰੁਪਈਏ ਤੋਂ ਲੈ ਕੇ, 1500 ਰੁਪਈਏ ਤੋਂ ਲੈ ਕੇ ਤੇ ਜਿਨ੍ਹਾਂ ਦੀ 4-4, 5-5 ਹਜ਼ਾਰ ਰੁਪਈਆ ਦਿਹਾੜੀ ਆ, ਠੀਕ ਹੈ ਜੀ, ਅੱਜ ਉਹ ਲੋਕ ਜਿਹੜੇ ਆ ਏਸੀ ਥੱਲੇ ਲੰਮੇ ਪੈ ਕੇ ਤੇ ਆਪਣਾ ਆਰਾਮ ਕਰ ਰਹੇ ਆ ਤੇ ਜਿਨ੍ਹਾਂ ਨੇ 200-400 ਰੁਪਈਆ ਦਿਹਾੜੀ ਦਾ ਕਮਾਉਣਾ ਤੇ ਉਹੀ ਜਾ ਕੇ ਆਪਣੇ ਬੱਚਿਆਂ ਦੇ ਇੱਥੋਂ ਸਬਜ਼ੀ ਭਾਜੀ ਖੜ ਕੇ ਤੇ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚ ਖਾਣਾ ਪਾਉਣਾ। ਤੇ ਅੱਜ ਉਹ ਦਿਹਾੜੀ ਤੁਹਾਡੇ ਸਾਹਮਣੇ ਆ, ਵੇਖ ਲਓ, ਅੱਡਾ ਸਾਰਾ ਭਰਿਆ ਪਿਆ ਤੇ ਗਰੀਬ ਅੱਜ ਛੁੱਟੀ ਤੇ ਨਹੀਂ ਹੈਗਾ।
ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ?
ਅਸੀਂ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨਾਂ ਦਾ ਜਿਹੜਾ ਦਿਨ ਮਨਾਉਂਦੇ ਜੇ, ਸਾਨੂੰ ਜਲੀਲ ਕਰਦੇ ਜੇ, ਕਿਉਂਕਿ ਸਾਡੇ ਨਾਂ ਦਾ ਦਿਨ ਆ ਤੇ ਸਾਨੂੰ ਜਲੀਲ ਇਸ ਲਈ ਕਰਦੇ ਜੇ। ਤੇ ਸਾਡੇ ਵਾਸਤੇ ਜੇ ਤੁਸੀਂ ਕਰਨਾ, ਕੋਈ 1000, 2-4 ਹਜ਼ਾਰ ਰੁਪਈਆ ਸਾਡੇ ਖਾਤੇ ਦੇ ਵਿੱਚ ਪਹਿਲਾਂ ਪਾਓ, ਜਿਹੜਾ ਅੱਜ ਅਸੀਂ ਬਿਲਕੁਲ ਕੰਮ ਜਿਹੜਾ ਆਪਣਾ ਘਰ ਜਿਹੜਾ ਆਪ ਵੀ ਅਸੀਂ ਇੱਕ ਸਾਲ ਦੇ ਵਿੱਚ ਕੋਈ ਬੰਦਾ ਰੈਸਟ ਕਰੇ। ਤੇ ਜਿਹੜੀ ਰੈਸਟ ਆ ਸਾਡੀ ਜਿਹੜੀ ਉਹ ਕੋਈ ਹੈ ਨਹੀਂ ਆ, ਕਿਉਂਕਿ ਅਸੀਂ ਦਿਨ ਰਾਤ ਕੰਮ ਕਰਨ ਵਾਲੇ ਬੰਦੇ। ਅੱਜ ਮੰਡੀਆਂ ਵੇਖ ਲਓ, ਉਹ ਵੀ ਭਰੀਆਂ, ਠੀਕ ਹੈ ਜੀ। ਸਰਕਾਰੀ ਅਫਸਰ ਜਿਨ੍ਹਾਂ ਨੇ ਤਨਖਾਹਾਂ, ਜਿਹੜੇ ਏਸੀ ਥੱਲੇ ਬਹਿ ਕੇ ਕੰਮ ਕਰਦੇ ਆ, ਤੇ ਜੇ ਇਹ ਲੋਕ ਉਹਨਾਂ ਅਫਸਰਾਂ ਦੇ ਕੋਲੋਂ ਕਿਤੇ ਕੰਮ ਕਰਵਾਉਣ ਚੱਲ ਜਾਣ, ਕਿਤੇ ਕੋਈ ਫਾਰਮ ਭਰਾਉਣ ਚੱਲ ਜਾਣ, ਤੇ ਉਹਨਾਂ ਦੇ ਕੋਲੋਂ ਵੀ ਪੈਸੇ ਜਿਹੜੇ ਆ ਲਏ ਜਾਂਦੇ ਆ ਤੇ ਫਿਰ ਬੋਲਿਆ ਵੀ ਮਾੜਾ ਜਾਂਦਾ ਅਗਲੇ ਨੂੰ, ਤੂੰ ਤੂੰ ਮੈਂ ਮੈਂ ਕਰਕੇ ਬੋਲਦੇ ਆ ਵੀ ਤੇਰਾ ਅੱਜ ਕੰਮ ਨਹੀਂ ਹੋਣਾ, ਤੇਰਾ ਕੱਲ੍ਹ ਕੰਮ ਨਹੀਂ ਹੋਣਾ। ਤੇ ਉਹ ਜਿਹੜੇ ਅੱਜ ਜਿਹੜੇ ਛੁੱਟੀ ਤੇ ਆ, ਅੱਜ ਉਹ ਏਸੀਆਂ ਥੱਲੇ ਫੇਰ ਨਿਕਲ ਕੇ ਤੇ ਏਸੀਆਂ ਥੱਲੇ ਜਾ ਕੇ ਲੰਮੇ ਪਏ ਆ ਤੇ ਗਰੀਬ ਦੀ ਕੋਈ ਪੁਕਾਰ ਨਹੀਂ ਸੁਣਦਾ।